ਮਹਿਲਾ ਦੇ ਕੰਨਾਂ 'ਚੋਂ ਬਾਲੀਆਂ ਝਪਟ ਕੇ ਫਰਾਰ ਹੋ ਰਿਹਾ ਨਗਰ ਨਿਗਮ ਦਾ ਮੁਲਾਜ਼ਮ ਸਾਥੀ ਸਮੇਤ ਗ੍ਰਿਫਤਾਰ। Jalandhar ਪੁਲਿਸ ਨੇ ਮਹਿਲਾ ਦੇ ਕੰਨਾਂ 'ਚੋਂ ਬਾਲੀਆਂ ਝਪਟ ਕੇ ਫਰਾਰ ਹੋ ਰਹੇ ਨਗਰ ਨਿਗਮ ਦੇ ਇੱਕ ਮੁਲਾਜ਼ਮ ਸਮੇਤ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੀ ਪਹਿਚਾਣ ਵਿਜੇ ਕੁਮਾਰ ਅਤੇ ਸੁਰਿੰਦਰ ਸਿੰਘ ਵਾਸੀ ਲੱਧੇਵਾਲੀ ਵਜੋਂ ਹੋਈ ਹੈ। ਇਸ ਸੰਬੰਧੀ ਐਸਐਚਓ ਥਾਣਾ ਡਿਵੀਜ਼ਨ ਨੰਬਰ 6 ਓਂਕਾਰ ਸਿੰਘ ਬਰਾੜ ਨੇ ਦੱਸਿਆ ਕਿ ਜਦੋਂ ਉਕਤ ਲੁਟੇਰੇ ਚੁਨਮੁਨ ਚੌਂਕ ਵਿਖੇ ਮਹਿਲਾ ਦੇ ਕੰਨਾਂ 'ਚੋਂ ਬਾਲੀਆਂ ਝਪਟ ਕੇ ਭੱਜ ਰਹੇ ਸਨ, ਤਾਂ ਉਸ ਵੇਲੇ ਹੀ ਪੁਲਿਸ ਕਮਿਸ਼ਨਰ Jalandhar ਪ੍ਰਵੀਨ ਕੁਮਾਰ ਸਿਨਹਾ ਪੁਲਿਸ ਸਾਥੀਆਂ ਨਾਲ ਵਰਕਆਊਟ ਕਰਨ ਲਈ ਆਏ ਹੋਏ ਸਨ। ਮਹਿਲਾ ਨੇ ਜਦੋਂ ਉਕਤ ਵਾਰਦਾਤ ਬਾਰੇ ਕਮਿਸ਼ਨਰ ਪ੍ਰਵੀਨ ਕੁਮਾਰ ਸਿਨਹਾ ਨੂੰ ਦੱਸਿਆ ਤਾਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਪੁਲਿਸ ਮੁਲਾਜ਼ਮਾਂ ਨੇ ਲੁਟੇਰਿਆਂ ਦਾ ਪਿੱਛਾ ਕਰਦੇ ਹੋਏ ਉਹਨਾਂ ਨੂੰ ਬੰਦ ਗਲੀ 'ਚੋਂ ਕਾਬੂ ਕਰ ਲਿਆ। ਲੁਟੇਰਿਆਂ ਵਿੱਚੋਂ ਇੱਕ ਵਿਜੇ ਕੁਮਾਰ ਨਾਂ ਦਾ ਨੌਜਵਾਨ Jalandhar ਨਗਰ ਨਿਗਮ ਦਾ ਪੱਕਾ ਮੁਲਾਜ਼ਮ ਹੈ, ਜਿਸ ਨੇ ਵਾਰਦਾਤ ਲਈ ਆਪਣਾ ਮੋਟਰਸਾਈਕਲ ਵਰਤਿਆ ਸੀ। Jalandhar ਤੋਂ Ajit WebTV ਲਈ ਚਿਰਾਗ ਸ਼ਰਮਾ ਦੀ ਰਿਪੋਰਟ।
ਮੈਂ 9, 9:30 ਵਜੇ ਤੱਕ ਮੈਂ ਕੰਮ 'ਤੇ ਰੋਜ਼ ਜਾਂਦੀ ਹਾਂ। ਮੈਂ ਉੱਧਰੋਂ ਪੀਜੀ ਕਾਲਜ ਕੋਲ ਨਾ ਉਤਰਦੀ ਹਾਂ ਮੋਟਰ ਉਹਦੇ 'ਤੇ, ਆਟੋ 'ਤੇ ਉਤਰ ਕੇ ਮੈਂ ਆਉਂਦੀ ਹਾਂ। ਉੱਧਰ ਨੂੰ ਮੈਂ ਆ ਰਹੀ ਸੀ ਅਤੇ ਇਹ ਦੋ ਮੁੰਡੇ ਮਗਰ ਮਗਰ ਮੇਰੇ ਆ ਰਹੇ ਸੀ। ਮੈਂ ਕਿਹਾ ਉੱਦਾਂ ਹੀ ਜਾ ਰਹੇ ਨੇ ਬੈਕ 'ਤੇ। ਇੱਕ ਮਗਰੋਂ ਉਤਰ ਗਿਆ ਅਤੇ ਮੈਂ ਚੱਲਦੀ ਗਈ ਅਤੇ ਇਹ ਉਤਰ ਕੇ ਫੋਨ ਕਰਦਾ ਪਿਆ ਸੀ ਕਿਸੇ ਨੂੰ। ਕਹਿੰਦਾ, ਉਹ ਕਹਿੰਦਾ ਕਿੱਥੇ ਵੇਂ? ਅਤੇ ਕਹਿੰਦਾ ਮੈਂ ਤੇਰੇ ਰੋਡ 'ਤੇ ਹੀ ਹਾਂ, ਗਲੀ 'ਚ ਹੀ ਹਾਂ। ਬਸ ਇੰਨੀ ਗੱਲ ਕਰਦਿਆਂ ਕਰਦਿਆਂ ਹੀ ਇਹਨੇ ਪਿੱਛੋਂ ਦੀ ਆ ਕੇ ਮੇਰੇ ਦੋਨੇ ਉਂਗਲਾਂ ਪਾ ਕੇ ਬਾਲੀਆਂ ਖਿੱਚ ਕੇ ਅਤੇ ਅੱਗੇ ਮੈਂ ਰੌਲਾ ਪਾ ਦਿੱਤਾ, ਚੋਰ ਚੋਰ ਚੋਰ। ਸਾਹਮਣੇ ਬਿਲਡਿੰਗ ਬਣਦੀ ਪਈ, ਉਹ ਸਾਰੇ ਬੰਦੇ ਨੱਠ ਗਏ। ਮੈਂ ਉੱਧਰੋਂ ਕੋਠੀਆਂ ਵਾਲੇ ਵੀ ਦੋ ਤਿੰਨ ਮੁੰਡੇ ਨਿਕਲ ਆਏ, ਪਰ ਇਹ ਨੱਠ ਗਏ। ਇਹ ਭਾਜੀ ਜਾਂਦੇ ਪਏ ਸੀ, ਇਹਨਾਂ ਨੇ ਵੇਖ ਲਿਆ। ਇਹ ਨਹੀਂ ਮੈਨੂੰ ਪਤਾ ਵੀ ਪੁਲਿਸ ਵਾਲੇ ਸੀ ਜਾਂ ਕੌਣ ਸੀ, ਸਿਵਲ ਵਰਦੀ 'ਚ ਸੀ। ਇਹਨਾਂ ਨੇ ਵੀ ਉਤਰ ਕੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਉਹ ਨਿਕਲ ਗਏ। ਪਰ ਇਹਨਾਂ ਨੇ ਮੋਟਰਸਾਈਕਲ ਮਗਰ ਹੀ ਲਾ ਲਿਆ। DV college Kabir Nagar.
ਕੀ ਕੰਮ ਕਰਦੇ ਤੁਸੀਂ?
ਮੈਂ ਕਿਸੇ ਦੇ ਘਰ ਕੰਮ ਕਰਦੀ ਹਾਂ।
ਅੱਜ ਸਵੇਰੇ ਵਕਤ ਕਰੀਬ 9, 9:30 ਵਜੇ ਮਾਨਯੋਗ ਕਮਿਸ਼ਨਰ ਸਾਹਿਬ ਦੀ ਟੀਮ ਜਿਹੜੀ ਹੈ ਉਹ ਚੁਣਮੁਣ ਮੋਹਨ ਤੋਂ ਪਿੱਛੇ ਜਿੱਥੇ ਦਾਸ ਆਈ ਹਸਪੀਟਲ ਹੈ, ਉੱਥੋਂ ਲੰਘ ਰਹੀ ਸੀ। ਕਮਿਸ਼ਨਰ ਸਾਹਿਬ ਦੀ ਗੱਡੀ ਅੱਗੇ ਸੀ ਤੇ ਉਹਨਾਂ ਦੇ ਪਿੱਛੇ ਉਹਨਾਂ ਦੇ ਬਾਈਕ ਤੇ ਗਨਮੈਨ ਆ ਰਹੇ ਸੀਗੇ। ਤੇ ਜਦੋਂ ਗੱਡੀ ਕਮਿਸ਼ਨਰ ਸਾਹਿਬ ਦੇ ਅੱਗੇ ਲੰਘ ਗਈ ਤੇ ਪਿੱਛੇ ਜਿਹੜੇ ਗਨਮੈਨਾਂ ਨੇ ਦੇਖਿਆ ਸੀ ਕਿ ਰੋਡ ਤੇ ਕੁਝ ਲੇਡੀ ਤੇ ਹੋਰ ਉੱਥੇ ਇਕੱਠ ਹੋਇਆ ਸੀ। ਉਹਨਾਂ ਨੇ ਪਤਾ ਕੀਤਾ ਤੇ ਉਹ ਕਹਿੰਦੇ ਵੀ ਉਹ ਇੱਕ ਵਾਈਟ ਸ਼ਰਟ ਵਾਲਾ ਟੀ-ਸ਼ਰਟ ਤੇ ਇੱਕ ਨੇਵੀ ਬਲੂ ਟੀ-ਸ਼ਰਟ ਵਾਲਾ ਬਾਈਕ ਤੇ ਸਵਾਰ ਸੀ। ਉਹਨਾਂ ਨੇ ਉਹ ਲੇਡੀ ਦੀਆਂ, ਰਾਹਗੀਰ ਦੀਆਂ ਜਿਹੜੀਆਂ ਵਾਲੀਆਂ ਉਤਾਰ ਕੇ ਦੌੜ ਗਏ। ਉਹ ਜਿਹੜੇ ਪੁਲਿਸ ਕਰਮਚਾਰੀ ਸੀ ਜਿਹੜੇ ਕਮਿਸ਼ਨਰ ਸਾਹਿਬ ਦੇ, ਉਹ ਉਹਨਾਂ ਨੇ ਉਹਨਾਂ ਬਾਈਕ ਸਵਾਰਾਂ ਨੇ ਉਹਦਾ ਪਿੱਛਾ ਕਰਦੇ ਰਹੇ। ਉਹ ਪਿੱਛੇ ਮੁਹੱਲਿਆਂ 'ਚੋਂ ਘੁੰਮਦੇ ਘੁਮਾਉਂਦੇ ਤੇ ਉਹ ਦੌੜਦੇ ਰਹੇ ਤੇ ਕਰਮਚਾਰੀ ਪਿੱਛੇ ਵੀ ਦੌੜਦੇ ਰਹੇ। ਉਹਨਾਂ ਨੇ ਲਿਆ ਕੇ ਮਾਡਰਨ ਕਲੋਨੀ 'ਚ ਇੱਕ ਬੰਦ ਗਲੀ ਪੈਂਦੀ ਹੈ ਪਾਰਕ ਨੇੜੇ, ਉੱਥੇ ਲਿਆ ਕੇ ਕਾਬੂ ਕਰ ਲਿਆ। ਜਦੋਂ ਕਾਬੂ ਕੀਤਾ ਤੇ ਉਹ ਉਹਨਾਂ ਨੇ ਐਕਸੈਪਟ ਕੀਤਾ ਵੀ ਅਸੀਂ ਵਾਰਦਾਤ ਕੀਤੀ ਹੈ। ਮੀਨ ਟਾਈਮ ਕਰੀਬ 1.5-2 ਘੰਟੇ ਜਿਹੜੀ ਲੇਡੀ, ਜਿਹੜੀ ਪੀੜਤ ਔਰਤ ਸੀਗੀ ਪੁਸ਼ਪਾ ਦੇਵੀ, ਉਹ ਵੀ ਉੱਥੇ ਮੌਕੇ 'ਤੇ ਆ ਗਈ ਤੇ ਇਹਨਾਂ ਦੋਸ਼ੀਆਂ ਨੂੰ ਅੱਜ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੇ ਵਿੱਚੋਂ ਜਿਹੜੀਆਂ ਉਹਨਾਂ ਨੇ ਵਾਲੀਆਂ ਜਿਹੜੀਆਂ ਉਹਦੀਆਂ ਖੋਹੀਆਂ ਸੀਗੀਆਂ, ਉਹ ਵੀ ਅੱਜ ਰਿਕਵਰ ਕਰ ਲਈਆਂ ਨੇ। ਤੇ ਇਹਨਾਂ ਨੂੰ ਡੀਪਲੀ ਇਨਵੈਸਟੀਗੇਟ ਕੀਤਾ ਜਾ ਰਿਹਾ ਤੇ ਲੱਗ ਰਿਹਾ ਵੀ ਇਹਦੇ 'ਚੋਂ ਹੋਰ ਵੀ ਜਿਹੜੀ ਆ ਰਿਕਵਰੀ ਜਾਂ ਹੋਰ ਵਾਰਦਾਤਾਂ ਜਾਂ ਕੀਤੀਆਂ ਬਾਰੇ ਕਲੀਅਰ ਹੋ ਜਾਊ। ਇੱਕ ਸੁੰਦਰ ਸਿੰਘ ਹੈ ਦੋਸ਼ੀ, ਇਹ ਲੱਧੇ ਵਾਲੀ ਯੂਨੀਵਰਸਿਟੀ ਜਿਹੜੀ ਹੈ ਲੁਬਾਣਾ ਕਲੋਨੀ 'ਚ ਰਹਿੰਦਾ। ਇਹਦੇ ਖਿਲਾਫ ਪਹਿਲਾਂ ਤਿੰਨ ਮੁਕੱਦਮੇ ਦਰਜ ਸੀਗੇ ਕਰੀਬ 10 ਸਾਲ ਪਹਿਲਾਂ ਤੇ ਇਹਦੇ ਦੱਸਣ ਮੁਤਾਬਕ 2 ਸਾਲ ਇਹਨੇ ਸਜ਼ਾ ਕੱਟੀ ਹੈ, ਫਿਰ ਇਹ ਰਿਕਾਰਡ ਇਹਦਾ ਵੈਰੀਫਾਈ ਕੀਤਾ ਜਾ ਰਿਹਾ। ਇੱਕ ਇਹਦੇ ਨਾਲ ਦਾ ਦੋਸ਼ੀ ਹੈ ਵਿਜੇ ਕੁਮਾਰ, ਜਿਹਨੇ ਥੱਲੇ ਉਤਰ ਕੇ ਬੀਬੀ ਦੀਆਂ, ਜਿਹੜੀ ਪੀੜਤ ਔਰਤ ਦੀਆਂ ਵਾਲੀਆਂ ਉਤਾਰੀਆਂ ਸੀ। ਕੰਸੈਂਟ ਦੋਨਾਂ ਦੀ ਸੀ, ਦੋਨਾਂ ਨੇ ਰਲ ਕੇ ਪਲਾਨ ਕੀਤਾ ਸੀ। ਵਿਜੇ ਕੁਮਾਰ ਨੇ ਮੋਟਰਸਾਈਕਲ ਤੋਂ ਥੱਲੇ ਉਤਰ ਕੇ ਵਾਲੀਆਂ ਉਤਾਰੀਆਂ। ਇਹ ਵਿਜੇ ਕੁਮਾਰ ਹੈ ਜਿਹੜਾ, ਇਹ ਵੀ ਲੱਦੇ ਵਾਲੀ ਰਹਿੰਦਾ ਉੱਥੇ ਰਵਿਦਾਸ ਮੰਦਿਰ ਦੇ ਨੇੜੇ, ਤੇ ਕਾਰਪੋਰੇਸ਼ਨ Jalandhar 'ਚ ਪੱਕਾ ਤੌਰ ਤੇ ਕਰਮਚਾਰੀ ਆ, ਤੇ ਇਹਨਾਂ ਨੇ ਦੋਨਾਂ ਰਲ ਕੇ ਵਾਰਦਾਤ ਨੂੰ ਅੰਜਾਮ ਦਿੱਤਾ। ਤੇ ਜਿਹੜਾ ਮੋਟਰਸਾਈਕਲ ਹੈ, ਉਹ ਵੀ ਇਸ ਵਿਜੇ ਕੁਮਾਰ ਦਾ, ਉਹ ਵੀ ਜਿਹੜਾ ਰਿਕਵਰ ਕਰ ਲਿਆ ਗਿਆ ਜਿੱਥੇ ਇਹਨਾਂ ਨੇ ਵਾਰਦਾਤ ਕੀਤੀ।